ਘਰ ਦੇ ਗਏ ਸੀ ਨੂਰਮਹਿਲ, ਯਤਿਸ਼ ਵੀ ਤੇ ਯਤਿਸ਼ ਦੇ ਮੰਮਾ ਵੀ, ਸਾਰੀ ਫੈਮਿਲੀ, ਤੇ ਕੋਈ ਜ਼ਰੂਰੀ ਕੰਮ ਸੀਗਾ।
ਦੋਸਤੋ, ਮੈਂ ਤੇ ਪਾਪਾ ਜੀ ਚੱਲੇ ਆ ਸ਼ਾਪ ਤੇ ਮਾਮੂ ਜੀ ਦੀ। ਹਾਂ, ਦੇਖੋ ਦੋਸਤੋ, ਸੀਰਤ ਫੋਨ ਦੇਖਣ ਡਈ ਆ। ਇੱਧਰ ਦੇਖੋ ਗੁੰਨੂ, ਗੁੰਨੂ ਕੀਰਤ, ਗੁੰਨੂ। Hey guys, good morning, welcome to my new vlog. ਮੈਂ ਆਸ਼ਾ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਸਵੇਰ ਹੋ ਚੁੱਕੀ ਆ ਤੇ ਹਲ ਦੇਖੋ ਮੀਂਹ ਪੈ ਕੇ ਹਟਿਆ ਆ। ਤੇ ਅੱਜ ਪਾਪਾ ਜੀ ਨੇ ਜਾਣਾ ਪ੍ਰੋਗਰਾਮ। ਕਿੰਨੇ ਦਿਨ ਬਾਅਦ ਵਿੱਚ ਪ੍ਰੋਗਰਾਮ ਜਾਣਾ ਆ। ਪਹਿਲਾਂ ਵੀ ਜਿੰਨੇ ਵੀ ਪ੍ਰੋਗਰਾਮ ਸੀਗੇ ਪਾਪਾ ਜੀ ਦੇ, ਉਦੋਂ ਮੀਂਹ ਆ ਗਿਆ ਸੀਗਾ, ਇਸ ਕਰਕੇ ਕੈਂਸਲ ਹੋਈ ਜਾਂਦੇ ਸੀਗੇ। ਤੇ ਅੱਜ ਇੱਕ ਪ੍ਰੋਗਰਾਮ ਪਾਪਾ ਜੀ ਦਾ ਤੇ ਪਾਪਾ ਜੀ ਨੇ ਜਾਣਾ ਆ। ਤੇ ਹੁਣ ਪਾਪਾ ਜੀ ਨਹਾਉਂਦੇ ਪਏ ਆ ਤੇ ਥੋੜੀ ਦੇਰ ਬਾਅਦ ਵਿੱਚ ਪਾਪਾ ਜੀ ਨੇ ਤੁਰ ਪੈਣਾ ਘਰੋਂ। ਤੇ ਉਸ ਤੋਂ ਪਹਿਲਾਂ ਥੋੜੀ ਬਹੁਤੀ ਜਿੰਨੀ ਵਲੋਗ ਮੈਂ ਤੋਂ ਬਣਾ ਹੁੰਦੀ ਉਨੀ ਮੈਂ ਬਣਾ ਲੈਣੀ ਆ ਤੇ ਬਾਕੀ ਪਾਪਾ ਜੀ ਨੇ ਬਣਾਉਣੀ ਆ। ਪਾਪਾ ਜੀ ਕਹਿੰਦੇ ਅੱਜ ਮੈਂ ਬਣਾ ਲੈਣਾ ਚੱਲ ਥੋੜੀ ਬਹੁਤੀ ਵਲੋਗ। ਹਲੇ ਪਾਪਾ ਜੀ ਨਹਾਉਂਦੇ ਪਏ ਆ ਤੇ ਜਿੰਨੀ ਵਲੋਗ ਬਣਦੀ ਆ ਉਨੀ ਵਲੋਗ ਮੈਂ ਬਣਾਉਣੀ ਆ। ਤੇ ਚਲੋ ਹੁਣ ਚੱਲਦੇ ਆ ਨੀਚੇ। ਕਮਾਨ ਵੀ ਤੇ Vansh ਦੇਖੋ ਕਿੱਦਾਂ ਕਹਿੰਦਾ, ਕਹਿੰਦਾ ਹੈਲੋ ਗਾਇਸ। ਵੰਸ਼ੀ ਕਹੀ ਇੱਕ ਵਾਰੀ ਹੈਲੋ ਗਾਇਸ, ਕਿਆ ਲਾਈਕ ਕਰੋ, ਚੈਨਲ ਕੋ ਸਬਸਕ੍ਰਾਈਬ ਕਰੋ। ਇੱਧਰ ਦੇਖੋ ਵੱਡੀ ਅੰਮੀ ਜੀ ਨੂੰ ਰੋਟੀ ਖਿਲਾਉਂਦੇ ਪਏ ਆ ਤੇ ਆਵੇ ਦੇਖਣ ਦੇ ਆ ਫੋਨ। ਦੇਖਿਓ ਕਿੱਦਾਂ ਕਰਦਾ, ਓਦਾਂ ਖਾ ਦੇ। ਦੇਖੋ ਦੇਖੋ ਦੇਖੋ, ਆ ਕਰਦਾ। ਰੋਟੀ ਖਾਂਦੇ ਵੇਲੇ ਦੇਖਣਾ ਬਸ, ਠੀਕ ਹੈ। ਆ ਦੇਖੋ ਬ੍ਰੇਕਫਾਸਟ ਕਰਨ ਡਈ ਆ ਤੇ ਨਾਲ ਦੇਖਣ ਦੀ ਆ ਕੈਰੀ ਔਨ ਜੱਟਾ ਮੂਵੀ। ਬ੍ਰੇਕਫਾਸਟ ਦੇਖੋ ਕਿੰਨੇ ਵੇ ਕਰਨ ਡਈ ਆ, 10:14 ਤੇ। ਇੰਨੀ ਲੇਟ ਕਾਹਤੇ ਕਰਨ ਦੀ? ਅੱਛਾ, ਉੱਠੀ ਲੇਟ ਹੈ ਨਾ, ਇਸ ਕਰਕੇ। ਦੋਸਤੋ, ਪਾਪਾ ਜੀ ਨਹਾ ਕੇ ਆ ਗਏ ਆ ਤੇ ਹੁਣ ਪਾਪਾ ਜੀ ਹੁੰਦੇ ਪਏ ਰੈਡੀ। ਕਿੰਨੇ ਵਜੇ ਜਾਣਾ ਪਾਪਾ ਜੀ?
ਤਿਆਰੀ ਆ ਬਸ ਜਾਣ ਦੀ, ਫੋਨ ਆ ਗਿਆ ਬੰਦੇ ਦਾ, ਕਹਿੰਦਾ ਬਾਰਿਸ਼ ਹਟ ਗਈ ਇੱਧਰ।
ਅੱਛਾ, ਟਾਈਮ ਦੇਖ ਲਓ ਦੋਸਤੋ। ਹੁਣ ਦੋਸਤੋ ਅਸੀਂ ਸੈੱਟ ਵਿੱਚ ਘੱਟ ਬੈਠੀਦਾ ਹੈ ਕਿਉਂਕਿ ਹੁਣ ਮੀਂਹ ਪੈਂਦਾ ਪਿਆ ਆ। ਕੱਲ ਵੀ ਮੀਂਹ ਪਿਆ, ਪਰਸੋਂ ਵੀ, ਅੱਜ ਵੀ, ਲਗਾਤਾਰ ਹੀ ਹੋ ਗਿਆ, ਹਫ਼ਤਾ ਕੁ ਹੋ ਗਿਆ ਲਗਾਤਾਰ ਹੀ ਮੀਂਹ ਪਈ ਜਾਂਦਾ ਪਈ ਜਾਂਦਾ। ਇਸ ਕਰਕੇ ਕਿਉਂਕਿ ਹੁਣ ਸਲਾਬ ਜੀ ਅੰਦਰ ਆ ਗਈ ਆ, ਇਸ ਕਰਕੇ ਅਸੀਂ ਘੱਟ ਬੈਠੀਦਾ। ਪਰ ਦੋਸਤੋ ਇੱਕ ਗੱਲ ਆ, ਜਦੋਂ ਅਸੀਂ ਏਸੀ ਲਾਈਦਾ ਨਾ, ਏਸੀ ਲਾ ਕੇ, ਏਸੀ 2 ਮਿੰਟ ਲਾ ਕੇ ਰੱਖਣਾ ਤੇ ਬਾਅਦ ਵਿੱਚ ਜਿੰਨੀ ਵੀ ਸਲਾਬ ਹੋਊਗੀ ਨਾ ਸਾਰੀ ਗਾਇਬ ਹੋ ਜਾਂਦੀ ਆ। ਏਸੀ ਲਾਉਣ ਦਾ ਇਹ ਫਾਇਦਾ ਆ, ਬਸ 2 ਮਿੰਟ ਲਾ ਕੇ ਰੱਖਣਾ, ਦੇਖਿਓ 2 ਮਿੰਟ ਬਾਅਦ ਵਿੱਚ ਜਿੰਨੀ ਵੀ ਸਲਾਬ ਹੋਊਗੀ ਨਾ ਸਾਰੀ ਦੂਰ ਹੋ ਜਾਣੀ। ਅਸੀਂ ਇੱਦਾਂ ਹੀ ਕੀਤਾ ਕੱਲ੍ਹ, ਜਦੋਂ ਅਸੀਂ ਏਸੀ ਲਾਇਆ ਇੰਨੀ ਸਲਾਬ ਆਈ ਪਈ ਸੀਗੀ ਨਾ ਕਮਰੇ ਵਿੱਚ, ਬਹੁਤ ਜ਼ਿਆਦਾ ਸਲਾਬ ਆਈ ਪਈ ਸੀਗੀ ਤੇ ਇੱਧਰ ਉਹਦੀ ਬੜੀ ਅਜੀਬ ਜਿਹੀ ਸਮੈਲ ਵੀ ਆਉਂਦੀ ਪਈ ਸੀਗੀ। ਏਸੀ 2 ਮਿੰਟ ਚੱਲਿਆ, ਉਸ ਤੋਂ ਬਾਅਦ ਵਿੱਚ ਜਿਹੜੀ ਜਿੰਨੀ ਵੀ ਸਾਰੀ ਸਲਾਬ ਸੀਗੀ ਨਾ ਸਾਰੀ ਗਾਇਬ ਹੋ ਗਈ। ਮੈਨੂੰ ਵੀ ਕੱਲ੍ਹ ਪਰਸੋਂ ਹੀ ਪਤਾ ਲੱਗਾ ਕਿ ਇੱਦਾਂ ਵੀ ਹੁੰਦੀ ਆ। ਹੁਣ ਜਦੋਂ ਵੀ ਸਲਾਬ ਆਇਆ ਕਰੂੰਗੀ ਅਸੀਂ ਏਸੀ ਲਾ ਲਿਆ ਕਰਨਾ 2 ਮਿੰਟ ਲਈ ਤੇ ਸਾਰੀ ਸਲਾਬ ਦੂਰ ਹੋ ਜਾਂਦੀ ਹੈ। ਤੇ ਹੁਣ ਅਸੀਂ ਇੱਦਾਂ ਹੀ ਕਰਿਆ ਕਰਨਾ।
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਆਪਣੀ ਪ੍ਰੋਗਰਾਮ ਤੇ ਜਾਣ ਦੀ ਬਿਲਕੁਲ ਤਿਆਰੀ ਆ ਜੀ। ਬਾਰਿਸ਼ ਹੁਣ ਹਟ ਗਈ ਆ ਤੇ ਹੁਣ ਆਪਾਂ ਨਿਕਲਦੇ ਆ ਪ੍ਰੋਗਰਾਮ ਤੇ, ਤੇ ਵੇਟ ਕਰਦੇ ਆ ਸਿੰਗਰ ਦੀ। ਉਹ ਕਹਿੰਦਾ ਆਪਾਂ ਇਕੱਠੇ ਹੀ ਚੱਲਦੇ ਆ, ਥੋੜ੍ਹੀ ਬਾਈਕ 'ਚ ਉਹਦੇ ਪ੍ਰੋਬਲਮ ਪਈ ਆ। ਤੇ ਬਾਕੀ ਜਦੋਂ ਉਹਦੀ ਕਾਲ ਆਉਂਦੀ ਆ ਤਾਂ 1-2 ਮਿੰਟਾਂ ਤੀਕ ਤਾਂ ਫਿਰ ਆਪਾਂ ਮਿਲਦੇ, ਉਹਨਾਂ ਨੂੰ ਮਿਲ ਲੈਣਾ ਰੈਡੀ ਆ। ਤੋਂ ਘਰੋਂ ਚੱਲ ਪਏ ਆ ਪ੍ਰੋਗਰਾਮ ਤੇ, ਰਸਤੇ 'ਚ ਆਪਾਂ ਰੁਕੇ ਆ ਅਜੀਤ ਪੈਲਸ ਦੇ ਲਾਗੇ ਰੁਕਿਆ ਮੈਂ, ਵੇਟ ਕਰ ਰਿਹਾ ਸਿੰਗਰ ਭਾਜੀ ਆਪਣੇ ਪ੍ਰਵੇਸ਼ ਕਾਲੀਆ ਜੀ ਉਹਨਾਂ ਦੀ। ਕਹਿੰਦੇ ਇਕੱਠੇ ਹੀ ਚੱਲਦੇ ਆ, ਤਾਂ ਥੋੜ੍ਹਾ ਬਾਰਿਸ਼ ਦਾ ਫੇਰ ਦੁਬਾਰਾ ਮਾਹੌਲ ਸ਼ੁਰੂ ਹੋ ਗਿਆ। ਹਾਂਜੀ ਦੋਸਤੋ, ਪ੍ਰੋਗਰਾਮ ਲਾ ਕੇ ਘਰ ਵਾਪਸ ਆ ਗਏ ਸੀਗੇ ਜੀ, ਤੇ ਬਟ ਕੀਬੋਰਡ ਪਲੇ ਕਰਦੇ ਕਰਦੇ ਫਿਰ ਟਾਈਮ ਨਹੀਂ ਲੱਗਦਾ ਹੈਗਾ ਆਪਣੇ ਕੋਈ ਸ਼ਾਟ ਲੈਣ ਦਾ, ਤੇ ਮੁੜ ਕੇ ਫਿਰ ਸ਼ਾਟ ਲੈ ਨਹੀਂ ਹੋਇਆ ਤੇ ਫਿਰ ਵਾਪਸ ਆ ਗਿਆ ਸੀ ਮੈਂ। ਤੇ ਉਸ ਤੋਂ ਬਾਅਦ ਫਿਰ ਘਰ ਦੇ ਗਏ ਸੀ ਨੂਰ ਮਹਿਲ, ਯਤੀਸ਼ ਵੀ ਤੇ ਯਤੀਸ਼ ਦੇ ਮੰਮਾ ਵੀ, ਸਾਰੀ ਫੈਮਿਲੀ, ਤੇ ਕੋਈ ਜ਼ਰੂਰੀ ਕੰਮ ਸੀਗਾ। ਤੇ ਮੈਂ ਵੀ ਸਵੇਰੇ ਜਾਣਾ ਸੀਗਾ, ਪਰ ਬਾਰਿਸ਼ ਦੇ ਕਰਕੇ ਫਿਰ ਬਾਰਿਸ਼ ਰੁਕੀ ਸੀਗੀ ਸ਼ਾਮੀ, ਤੇ ਫਿਰ ਮੈਂ ਵੀ ਫਿਰ ਹੁਣੇ ਆ ਗਿਆ। ਤੇ ਇਸ ਟਾਈਮ ਮੈਂ ਆਇਆ ਹੈਗਾ ਨੂਰ ਮਹਿਲ, ਤੇ ਇੱਧਰ ਹੈਗੇ ਆਪਣੇ ਯਤੀਸ਼ ਕੁਮਾਰ ਜੀ। ਕੋਈ ਜ਼ਰੂਰੀ ਕੰਮ ਸੀ, ਸਾਨੂੰ ਫਿਰ ਆਉਣਾ ਪਿਆ। ਇਹ ਪਹਿਲਾਂ ਆ ਗਏ ਸੀਗੇ ਤੇ ਫਿਰ ਮੈਂ ਹੁਣ ਆਇਆ, ਤੇ ਬਾਰਿਸ਼ ਪੈਂਦੀ ਰਹੀ ਥੋੜ੍ਹੀ ਥੋੜ੍ਹੀ, ਪਰ ਬਸ ਬਟ ਆਪਾਂ ਪਹੁੰਚ ਗਏ। ਬਾਕੀ ਦੀ ਗੱਲਬਾਤ ਹੁਣ ਧਿਆਨ ਨਾਲ ਯਤੀਸ਼ ਕਰੂੰਗਾ ਜੀ।
ਹਾਂਜੀ ਦੋਸਤੋ, ਨੂਰ ਮਹਿਲ ਪਹੁੰਚ ਚੁੱਕੇ ਆ ਤੇ ਹੁਣ ਤੁਹਾਨੂੰ ਥੋੜਾ ਬਹੁਤਾ ਦਿਖਾਉਂਗੇ ਨੂਰ ਮਹਿਲ। ਰਾਤ ਹੋ ਚੁੱਕੀ ਆ ਹੁਣ। ਦੋਸਤੋ, ਮੈਂ ਤੇ ਪਾਪਾ ਹੀ ਚੱਲੇ ਆ ਸ਼ਾਪ ਤੇ ਮਾਮੂ ਜੀ ਦੀ। ਚੱਲੀਏ ਪਾਪਾ ਜੀ?
ਚਲੋ ਚਲੋ ਚਲੋ।
ਦੋਸਤੋ, ਹਨੇਰਾ ਬੜਾ ਆ ਗਲੀ ਵਿੱਚ, ਲਾਈਟਾਂ ਤੇ ਇੱਧਰ ਲਾਈਟ। ਤੇ ਹੁਣ ਚਲੋ ਚੱਲਦੇ, ਮੋਟਰਸਾਈਕਲ ਮੈਂ ਚਲਾਉਣਾ।
ਦੋਸਤੋ, ਚੱਲ ਪਏ ਆ ਜੀ ਯਤੀਸ਼ ਦੇ ਮਾਮੂ ਦੀ ਦੁਕਾਨ ਤੇ।
ਹਾਂਜੀ ਦੋਸਤੋ, ਮਾਮੂ ਜੀ ਦੀ ਸ਼ਾਪ ਤੇ ਪਹੁੰਚ ਚੁੱਕੇ ਆ। ਦੋਸਤੋ, ਮਾਮੂ ਜੀ ਹੁਣਾਂ ਤੋਂ ਵੀ ਰਿੰਗ ਲਾਈਟ ਆ, ਦੇਖੋ ਆਹ ਰਿੰਗ ਲਾਈਟ ਕਿੰਨੀ ਵਧੀਆ ਆ। ਮਾਮੂ ਜੀ ਹੁਣੀ ਵੀ ਇੱਥੇ ਰੀਲ ਵਗੈਰਾ ਬਣਾਉਂਦੇ ਹੁੰਦੇ ਆ ਤੇ ਉਹਨਾਂ ਦਾ ਵੀ YouTube channel ਆ ਸਮੀਰ ਹੇਅਰ ਸਲੂਨ, ਤੇ ਉੱਤੇ ਵੀ ਕਦੀ ਕਦੀ ਪਾਉਂਦੇ ਹੁੰਦੇ ਆ ਤੇ ਯੂਜ਼ ਕਰਦੇ ਹੁੰਦੇ ਇਹਨੂੰ। ਦੇਖੋ ਪਾਪਾ ਜੀ,
ਆਪਾਂ ਵੀ ਇੱਦਾਂ ਦੀ ਲੈ ਕੇ ਆਉਣੀ, ਠੀਕ ਆ?
ਹਾਂਜੀ।
ਫੇਰ ਮਤਲਬ ਕਿ ਨਵੀਂ ਲੈ ਕੇ ਆਉਣੀ ਹੁਣ?
ਪਰ ਇਹ ਨਵੀਂ ਨਵੀਂ ਲੈ ਕੇ ਆਵਾਂਗੇ। ਉਹ ਤਾਂ ਆਪਾਂ ਇੱਕ ਐਕਸਪੈਰੀਮੈਂਟ ਕੀਤਾ ਸੀਗਾ ਕਿ ਨਹੀਂ?
ਹਾਂ।
ਹੁਣ ਆਪਾਂ ਜਿਹੜੀ ਨੈਕਸਟ ਲੈ ਕੇ ਆਵਾਂਗੇ ਨਾ, ਵਧੀਆ ਇਦਾਂ ਦੀ ਲੈ ਕੇ ਆਵਾਂਗੇ, ਚੈੱਕ ਕਰਕੇ ਉੱਥੇ।
ਹਾਂਜੀ।
ਡੱਬਾ ਪੈਕ ਹੈ ਨਾ।
ਹਾਂਜੀ, ਵਧੀਆ। ਮੈਂ ਵੀ ਨਾਲ ਜਾਊਂਗਾ।
ਹਾਂ ਹਾਂ, ਬਿਲਕੁਲ।
ਫੇਰ ਲੈ ਕੇ ਆਵਾਂਗੇ, ਨਾਲੇ ਪਹਿਲਾਂ ਦੇਖਣੀ ਆ ਕਿੱਦਾਂ ਦੀ, ਫੇਰ ਸਾਰਾ ਕੁਝ ਲੈ ਕੇ ਆਉਣੀ।
ਚੈੱਕ ਕਰਕੇ ਸਾਰੇ ਫੰਕਸ਼ਨ ਵਧੀਆ, ਰੋਡ ਕਿੱਦਾਂ ਦੀ ਹੈ, ਕੋਈ ਟੁੱਟੀ ਨਾ ਹੋਵੇ। ਉਹ ਮੋਬਾਈਲ ਜਿਹੜਾ ਮੋਬਾਈਲ ਵਾਲਾ ਸਟੈਂਡ ਆ, ਉਹ ਤਾਂ ਜ਼ਰੂਰ ਲੈ ਕੇ ਆਉਣਾ।
ਹਾਂ, ਉਹੀ ਤਾਂ ਮੇਨ ਆ, ਫਿਰ ਜੇ ਉਹ ਨਹੀਂ ਹੋਊਗਾ ਫੇਰ ਕਾਹਦੀ, ਹਨਾ?
ਬਿਲਕੁਲ ਬਿਲਕੁਲ।
ਇਸ ਕਰਕੇ ਪਹਿਲਾਂ ਦੇਖ ਕੇ ਲੈ ਕੇ ਆਉਣੀ ਆ। ਦੋਸਤੋ, ਘਰ ਆ ਗਏ ਆ ਤੇ ਹੁਣ ਮੈਂ ਕਰਨ ਲੱਗਾ ਡਿਨਰ। ਦੇਖੋ ਦੋਸਤੋ, ਰੋਟੀ ਤੇ ਨਾਲ ਬਣਿਆ ਪਨੀਰ, ਪਨੀਰ ਦੀ ਭੁਰਜੀ। ਡਿਨਰ ਕਰ ਲਿਆ ਆ। ਦੇਖੋ ਦੋਸਤੋ, 10:37 ਹੋ ਗਏ ਆ। ਇੱਧਰ ਦੇਖੋ ਗੁੰਨੂ, ਗੁੰਨੂ ਕੀਰਤ, ਗੁੰਨੂ, ਹਾਈ ਗਾਇਸ ਕਹੋ, ਹਾਈ ਗਾਇਸ। ਹਾਂ, ਦੇਖੋ ਦੋਸਤੋ, ਸੀਰਤ ਫੋਨ ਦੇਖਣ ਡਈ ਆ। ਕੀ ਦੇਖਣ ਡਈ ਆ? ਦੋਸਤੋ, ਇਹ ਵੀ Vansh ਵਾਂਗੂ ਸ਼ੋਰਟਸ ਹੀ ਦੇਖਦੀ ਰਹਿੰਦੀ ਹੈ ਸਾਰੀ ਦਿਹਾੜੀ, ਸਾਰਾ ਦਿਨ ਹੀ ਦੇਖਦੀ ਰਹਿੰਦੀ ਆ। ਬਸ ਕਰ। ਦੇਖੋ ਦੋਸਤੋ, ਇਹ ਸੀਆ, ਹਾਈ ਗਾਇਸ ਕਰ ਦੋ ਇੱਧਰ, ਹਾਈ ਗਾਇਸ ਕਰ ਦੋ। ਫੋਨ 'ਚ ਰੁੱਝੀ ਪਈ ਆ। ਇੱਧਰ ਦੇਖੋ ਦੋਸਤੋ, ਮੰਮੀ ਜੀ, ਇੱਧਰ ਪਾਪਾ ਜੀ, ਇੱਧਰ ਦੋਸਤੋ nani ਜੀ। nani ਜੀ, ਸਿਹਤ ਕਿੱਦਾਂ, ਠੀਕ ਆ ਕਿ ਨਾਲੋਂ?
ਠੀਕ ਆ ਪੁੱਤ, ਅੱਗੇ ਨਾਲੋਂ ਤਾਂ।
ਠੀਕ ਆ। ਇੱਧਰ ਨਾਨਾ ਜੀ। ਨਾਨਾ ਜੀ, ਤੁਹਾਡੀ ਸਿਹਤ ਕਿੱਦਾਂ, ਠੀਕ ਆ?
ਹਾਂ ਠੀਕ।
ਦੋਸਤੋ, ਪਹਿਲਾਂ ਨਾਨਾ ਜੀ ਜਾਂਦੇ ਹੁੰਦੇ ਸੀਗੇ ਪੱਠੇ ਵੱਢਣ ਦੂਰ ਖੇਤਾਂ ਵਿੱਚ ਤੇ ਮੈਂ ਵੀ ਨਾਲ ਜਾਂਦਾ ਹੁੰਦਾ ਸੀਗਾ, ਮੈਨੂੰ ਚੇਤਾ ਨਾਨਾ ਜੀ, ਹਨਾ? ਹੁਣ ਮਤਲਬ ਕਿ ਪੱਠੇ ਵੱਢਣੇ ਛੱਡ ਦਿੱਤੇ ਕਿਉਂਕਿ ਹੁਣ ਨਾਨਾ ਜੀ ਹੋ ਚੁੱਕੇ ਸਿਆਣੇ।
ਬਹੁਤ ਦੂਰ ਗਿਆ ਯਾਰ।
ਇੱਧਰ ਦੇਖੋ ਪਾਪਾ ਜੀ, ਮਾਮੂ ਜੀ ਡਿਨਰ ਕਰਨ ਡਏ ਆ ਪਨੀਰ ਦੇ ਨਾਲ। ਚਲੋ ਦੋਸਤੋ, ਇਸ ਦੇ ਨਾਲ ਹੀ ਹੁਣ ਮੈਂ ਇਸ ਵਲੌਗ ਦਾ ਕਰਦਾ ਐਂਡ। ਪਸੰਦ ਆਈ ਹੋਊਗੀ ਤਾਂ ਕਰ ਦਿਓ ਲਾਈਕ, ਨਵੇਂ ਆ ਚੈਨਲ ਤੇ ਕਰ ਦਿਓ ਸਬਸਕ੍ਰਾਈਬ। ਮਿਲਦੇ ਆ ਨੈਕਸਟ ਵਲੌਗ ਦੇ ਵਿੱਚ। ਧੰਨਵਾਦ ਜੀ, ਬਾਏ।